ਸਾਰੇ ਅਫਸਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ, ਠੀਕ ਠਾਕ ਹੋ? ਉਮੀਦ ਹੈ ਤੁਸੀਂ ਸਾਰੇ ਵਧੀਆ, ਠੀਕ ਠਾਕ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ 2024 ਵਾਲਿਆਂ ਦਾ ਪ੍ਰੋਸੈਸ ਔਨ the ਵੇ ਆ, ਠੀਕ ਆ, ਬਿਲਕੁਲ ਚੱਲ ਰਿਹਾ, ਸਮੂਥਲੀ ਚੱਲ ਰਿਹਾ ਔਰ ਚੱਲਦਾ ਰਹੂਗਾ, ਠੀਕ ਆ, ਜਦੋਂ ਤੱਕ ਤੁਹਾਡੀ ਜੁਆਇਨਿੰਗ ਨਹੀਂ ਹੁੰਦੀਗੀ, ਠੀਕ ਹੈ, ਕੁਛ ਨਾ ਕੁਛ ਮਤਲਬ ਕਿ ਚੱਲਦਾ ਰਹਿੰਦਾ ਹੈਗਾ, ਠੀਕ ਹੈ ਜੀ। ਤੇ ਕਾਫੀ ਸਾਰੀਆਂ ਵੀਡੀਓਜ਼ ਦੇ ਵਿੱਚ ਮੈਂ ਤੁਹਾਨੂੰ ਜਾਣਕਾਰੀ ਦਿੰਦਾ ਹੁੰਦਾ, ਠੀਕ ਆ, ਤੇ ਤੁਹਾਡੇ ਕਮੈਂਟਸ ਵੀ ਔਨ ਮੈਂ ਰੀਡ ਕਰਦਾ ਆ ਕਿ ਵਧੀਆ ਕਮੈਂਟ ਹੁੰਦੇ ਨੇ, ਉਹਦੇ ਵਿੱਚ ਕੁਐਸਚਨ ਵੀ ਕਾਫੀ ਹੁੰਦੇ ਨੇ ਤੇ ਹੌਲੀ ਹੌਲੀ ਮੈਂ ਉਹਨਾਂ ਕੁਐਸਚਨਾਂ ਤੇ ਜਿਹੜੇ ਉਹ ਵੀਡੀਓਜ਼ ਬਣਾ ਰਿਹਾ। ਜਿੱਦਾਂ ਕਿ ਮੈਂ ਤੁਹਾਨੂੰ ਕਿਹਾ ਸੀ, ਆਪਣੇ ਟੌਪਿਕ ਦੱਸਿਆ ਕਰੋ ਤੇ ਟੌਪਿਕ ਤੁਸੀਂ ਦੱਸ ਰਹੇ ਹੋ, ਠੀਕ ਆ, ਤੇ ਆਪਾਂ ਉਹਨਾਂ ਟੌਪਿਕਾਂ ਤੇ ਹੌਲੀ ਹੌਲੀ ਵੀਡੀਓ ਬਣਾ ਰਹੇ ਹਾਂ। ਤੇ ਇਸੇ ਤਰ੍ਹਾਂ ਬਣੇ ਰਹੋ, ਜੁੜੇ ਰਹੋ, ਠੀਕ ਆ, ਤੁਹਾਨੂੰ ਜਿਹੜਾ ਨੌਲੇਜ ਆ ਉਹ ਬਹੁਤ ਸਾਰੀ ਮਿਲੂਗੀ, ਠੀਕ ਆ ਜੀ। ਤੇ ਆਪਣਾ ਟੈਲੀਗ੍ਰਾਮ ਗਰੁੱਪ ਆ, ਠੀਕ ਆ, ਤੇ ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾਇਆ ਹੋਇਆ ਉਹਦਾ, ਤੇ ਜਿਨ੍ਹਾਂ ਨੇ ਨਹੀਂ ਜੁਆਇਨ ਕੀਤਾ ਉਹ ਜੁਆਇਨ ਕਰ ਲਿਓ। ਉੱਥੇ ਆਪਣੀ ਜਿਹੜੀ ਹੈਗੀ ਹੈ ਡਿਸਕਸ਼ਨ ਚੱਲਦੀ ਰਹਿੰਦੀ ਹੈ ਕਈ ਵਾਰੀ ਉੱਥੇ, ਮਤਲਬ ਕਿ ਆਪਣਾ ਕਾਫੀ ਸਮਾਂ ਤੱਕ ਜਿੱਦਾਂ ਕਿ ਚੈਟ ਵਗੈਰਾ ਆਪਾਂ ਕਰਦੇ ਹਾਂ, ਠੀਕ ਆ। ਤੇ ਜਦੋਂ ਮੈਂ ਡਿਊਟੀ ਤੋਂ ਫ੍ਰੀ ਹੁੰਦਾ, ਮੈਂ ਉਦੋਂ ਜਵਾਬ ਦਿੰਦਾ ਹੁੰਦਾ। ਕਈ ਵਾਰੀ ਮੈਂ ਡਿਊਟੀ ਤੇ ਹੁੰਦਾ, ਸਪੋਜ਼ ਕਰੋ ਮੈਂ ਡਰਾਈਵ ਕਰਦਾ ਜਾਂ ਮੈਂ ਬੈਠਾ ਹੋਇਆ ਜਾਂ ਔਨ ਡਿਊਟੀ ਹਨਾ ਖੜੇ ਹੋਏ ਆ ਕਿਤੇ, ਤਾਂ ਉਦੋਂ ਉਹ ਚੀਜ਼ ਪੋਸੀਬਲ ਨਹੀਂ ਹੁੰਦੀ। ਜਦੋਂ ਮੈਂ ਫ੍ਰੀ ਹੁੰਦਾ, ਤੁਹਾਨੂੰ ਉਹਦਾ ਜਿਹੜਾ ਕੋਈ 10-15 ਮਿੰਟ ਕੱਢ ਕੇ ਮੈਂ ਸਾਰੇ ਜਿਹੜੇ ਕੁਐਸਚਨ ਤੁਹਾਡੇ ਰਿਪਲਾਈ ਕਰ ਦਿੰਦਾ, ਠੀਕ ਆ। ਫਿਰ ਵੀ ਕਈ ਜਿਹੜੇ ਟੌਪਿਕਸ ਹੈਗੇ, ਮੈਨੂੰ ਲੱਗਦਾ ਹੁੰਦਾ ਕਿ ਇਹ 'ਤੇ ਵੀਡੀਓ ਬਣਾ ਦਿਆਂ ਮੈਂ ਤਾਂ ਵਧੀਆ ਰਹੂਗਾ, ਤਾਂ ਫਿਰ ਮੈਂ ਉਹਨਾਂ ਤੇ ਜਿਹੜਾ ਟੌਪਿਕ ਤੇ ਉਹ ਵੀਡੀਓ ਬਣਾ ਦਿੰਦਾ। ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਵੀਡੀਓ ਪੂਰੀ ਚੰਗੀ ਤਰ੍ਹਾਂ ਦੇਖਦੇ ਹੋ ਤੇ ਵੀਡੀਓ ਸਾਰੀ ਐਂਡ ਤੱਕ ਦੇਖਿਆ ਕਰੋ ਜੇਕਰ ਤੁਹਾਨੂੰ ਜਿਹੜੀ ਸਾਰੀ ਜਾਣਕਾਰੀ ਲੈਣੀ ਹੁੰਦੀ ਆ ਤਾਂ, ਠੀਕ ਆ। ਕਿਉਂਕਿ ਜੇਕਰ ਤੁਸੀਂ ਅੱਧ ਅਧੂਰੀ ਵੀਡੀਓ ਦੇਖੋਗੇ ਸਟਾਰਟਿੰਗ ਤੋਂ ਅੱਧ ਤੱਕ, ਮੈਂ ਹਰ ਵੀਡੀਓ 'ਚ ਇਹੀ ਕਹਿੰਦਾ ਹੁੰਦਾ ਵੀ ਜਾਂ ਤਾਂ ਸਟਾਰਟਿੰਗ ਤੋਂ ਐਂਡ ਤੱਕ ਦੇਖਿਆ ਕਰੋ ਤੇ ਨਾ ਨਹੀਂ ਦੇਖਣੀ ਹੁੰਦੀ ਤਾਂ ਫਿਰ ਰਹਿਣ ਦਿਆ ਕਰੋ, ਠੀਕ ਆ। ਕਈ ਸਟੂਡੈਂਟ ਨੂੰ ਗੁੱਸਾ ਵੀ ਲੱਗੂਗਾ ਵੀ ਇਹ ਕਿੱਦਾਂ ਦਾ ਐਟੀਟਿਊਡ ਹੈ। ਐਟੀਟਿਊਡ ਨਹੀਂ ਹੈਗਾ। ਜੇਕਰ ਤੁਸੀਂ ਫਸਟ ਸੈਕਿੰਡ ਤੋਂ ਲੈ ਕੇ ਹਾਫ ਤੱਕ ਦੇਖਦੇ ਹੋ ਤਾਂ ਫਿਰ ਤੁਹਾਨੂੰ ਜਿਹੜਾ ਪਿਛਲਾ ਮਟੀਰੀਅਲ ਪਿਆ ਹੈਗਾ ਉਹਦੇ ਬਾਰੇ ਨੂੰ ਤੁਹਾਨੂੰ ਪਤਾ ਲੱਗਣਾ, ਫਿਰ ਤੁਸੀਂ ਕੁਐਸਚਨ ਪੁੱਛ ਲੈਣਾ। ਕਿਉਂਕਿ ਤੁਹਾਡੀ ਸਭ ਤੋਂ ਵੱਡੀ ਮਿਸਟੇਕ ਇਹ ਹੈ ਕਿ ਤੁਸੀਂ ਚੱਲਦੀ ਵੀਡੀਓ ਦੇ ਵਿੱਚ ਹੀ ਕੁਐਸਚਨ ਪੁੱਛਣ ਲੱਗ ਜਾਂਦੇ ਹੋ, ਠੀਕ ਆ। ਪਹਿਲਾਂ ਵੀਡੀਓ ਸਾਰੀ ਦੇਖਿਆ ਕਰੋ, ਵੀਡੀਓ ਖਤਮ ਹੋਣ ਤੋਂ ਬਾਅਦ ਕਮੈਂਟ ਕਰਿਆ ਕਰੋ ਜੇਕਰ ਕੋਈ ਡਾਊਟ ਹੁੰਦਾ। ਵੈਸੇ ਮੈਂ ਡਾਊਟ ਕੋਈ ਰਹਿਣ ਨਹੀਂ ਦਿੰਦਾਗਾ। ਜਿਹੜੇ ਸਟੂਡੈਂਟ ਪੂਰੀ ਫੁੱਲ ਵੀਡੀਓ ਦੇਖਦੇ ਆ ਉਹਨਾਂ ਨੂੰ ਪਤਾ ਹੈਗਾ ਕਿ ਕੋਈ ਕੁਐਸਚਨ ਰਹਿ ਹੀ ਨਹੀਂ ਜਾਂਦਾ, ਫਿਰ ਉਹ ਮਤਲਬ thank you ਕਰਨ ਤੋਂ ਬਿਨਾਂ ਉਹਨਾਂ ਕੋਲ ਕੋਈ ਆਪਸ਼ਨ ਨਹੀਂ ਹੁੰਦੀਗੀ, ਠੀਕ ਆ। ਔਰ ਜਿਹੜੇ ਵੀਡੀਓ ਨਹੀਂ ਦੇਖਦੇ ਤੇ ਉਹ ਫਿਰ ਪਹਿਲਾਂ ਹੀ ਕਮੈਂਟ ਕਰ ਦਿੰਦੇ ਵੀ ਇਹਦਾ ਆਨਸਰ ਦਿਓ, ਜਦ ਕਿ ਉਹਦਾ ਆਨਸਰ ਪਹਿਲਾਂ ਹੀ ਵੀਡੀਓ ਵਿੱਚ ਮੈਂ ਦਿੱਤਾ ਹੁੰਦਾ। ਤੇ ਚਲੋ ਬਿਨਾਂ ਕਿਸੇ ਦੇਰ ਦੇ ਆਪਾਂ ਸ਼ੁਰੂ ਕਰਦੇ ਹਾਂ। ਅੱਜ ਦਾ ਟੌਪਿਕ ਆਪਣਾ PAP ਦੀਆਂ ਜਿਹੜੀਆਂ ਮਤਲਬ ਕਿ ਆਰਮਡ ਕੇਡਰ ਦੀਆਂ ਡਰੈਸਸ ਨੇ, ਉਹ ਮੁੰਡੇ ਕੁੜੀਆਂ ਪਾਉਂਦੇ ਨੇ, ਵੀ ਉਹ ਕਿੱਦਾਂ ਮਤਲਬ ਤੁਸੀਂ ਪਾਉਣੀਆਂ ਨੇ, ਠੀਕ ਆ। ਤੇ ਕਾਫੀ ਮੁੰਡੇ ਕੁੜੀਆਂ ਮੈਨੂੰ ਇਹੀ ਸਵਾਲ ਕਰ ਰਹੇ ਨੇ ਵੀ ਅਸੀਂ ਤਾਂ ਖਾਕੀ ਵਰਦੀ ਦਾ ਸੋਚ ਕੇ ਭਰਤੀ ਹੋਏ ਸੀ, ਵੀ ਆਰਮਡ ਪੁਲਿਸ ਦੇ ਵਿੱਚ ਹੁਣ ਭਰਤੀ ਹੋ ਗਏ। ਚਲੋ ਡਿਸਟ੍ਰਿਕਟ ਦੀ ਤਾਂ ਵਰਦੀ ਇੱਕ ਹੁੰਦੀ ਆ, ਠੀਕ ਆ, ਉਹਨਾਂ ਤੋਂ ਕੋਈ ਚੱਕਰ ਨਹੀਂਗਾ, ਪਰ ਆਰਮਡ ਦੇ ਵਿੱਚ ਅਸੀਂ ਭਰਤੀ ਹੋ ਗਏ ਆ, ਸਾਨੂੰ ਕਿਸੇ ਨੂੰ ਕਮਾਂਡੋ ਮਿਲ ਗਈ ਆ ਜੀ, ਕਿਸੇ ਨੂੰ IRB ਮਿਲ ਗਈ ਆ, ਕਿਸੇ ਨੂੰ PAP ਜਾਂ PPA Phillaur ਹੋ ਗਿਆ ਜੀ, ਠੀਕ ਆ। ਪੰਜਾਬ ਪੁਲਿਸ ਅਕੈਡਮੀ, ਇਹਦੇ ਬਾਰੇ ਵੀ ਕਾਫੀ ਮਤਲਬ ਪੁੱਛ ਰਹੇ ਸੀ ਸਟੂਡੈਂਟਸ, ਤੇ ਮਤਲਬ SSF 'ਚ ਸਾਡਾ ਨਾਮ ਪਾ ਦੇਣ, ਸਾਨੂੰ ਉਹਨਾਂ ਦੀ ਵਰਦੀ ਨਹੀਂ ਵਧੀਆ ਲੱਗਦੀ, ਜਾਂ ARP ਕੀ ਹੁੰਦੀ ਹੈ, ਇਹ ਮਤਲਬ ਖਾਕੀ ਜਿਹੀ ਜਿਹੜੀ ਛਿੰਬਾਂ ਵਾਲੀ ਵਰਦੀ ਹੁੰਦੀ ਆ। ਕਾਫੀ ਕੁਐਸਚਨ ਮਤਲਬ ਇਦਾਂ ਦੇ ਰਿਲੇਟਡ ਮੈਂ ਅੱਜ ਸਾਰੇ ਤੁਹਾਡੇ ਕਲੀਅਰ ਕਰਨੇ ਆ। ਤੇ ਇਹ ਮੈਂ ਕੋਈ ਆਪਣੇ ਕੋਲੋਂ ਨਹੀਂ ਦੱਸਿਆ ਹੈਗਾ, ਠੀਕ ਆ। ਇਹ ਮੈਂ ਕਾਫੀ ਜਾਣਕਾਰੀ ਇਕੱਠੀ ਕੀਤੀ ਆ, ਮੇਰੇ ਨਾਲ ਦੇ ਮੁੰਡੇ ਕਮਾਂਡੋ 'ਚ ਵੀ ਨੇ, ਠੀਕ ਆ, ਜਿਹੜੇ ਕਿ 2021 ਦੇ ਭਰਤੀ ਨੇ ਮੇਰੇ ਨਾਲ, ਠੀਕ ਆ। ਤੇ ਉਸ ਤੋਂ ਬਾਅਦ ਜਿਹੜੇ ਮਤਲਬ ਕਿ ਪੁਰਾਣੇ ਮੁਲਾਜ਼ਮ ਹੈਗੇ ਨੇ, ਜਿਹੜੇ ਪਹਿਲਾਂ ਦੇ ਭਰਤੀ ਨੇ, ਉਹਨਾਂ ਤੋਂ ਵੀ ਮੈਂ ਪਤਾ ਕੀਤਾ, ਠੀਕ ਹੈ ਜੀ। ਤੇ ਇਹ ਸਾਰੀ ਉਹਨਾਂ ਤੋਂ ਜਾਣਕਾਰੀ ਐਨਾਲਿਸਿਸ ਕਰਕੇ ਮੈਂ ਤੁਹਾਨੂੰ ਵੀਡੀਓ ਜਿਹੜੀ ਦੇ ਰਿਹਾ, ਠੀਕ ਆ, ਬਣਾ ਕੇ, ਤਾਂ ਕਿ ਜਿਹੜੇ ਤੁਹਾਡੇ ਸਾਰੇ ਡਾਊਟਸ ਜਿਹੜੇ ਕਲੀਅਰ ਹੋ ਜਾਣ। ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਨਾਲ ਦੇ ਆਰਮਡ ਜਿਹੜੇ ਸਾਥੀ ਤੁਹਾਡੇ ਨਾਲ ਭਰਤੀ ਹੋਏ ਨੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ। ਜਿੱਦਾਂ ਕਿ ਪੰਜਾਬ ਆਰਮਡ ਪੁਲਿਸ, ਠੀਕ ਆ, ਇਹ ਇੱਕ ਪੰਜਾਬ ਪੁਲਿਸ ਦਾ ਹੀ ਵਿੰਗ ਆ, ਠੀਕ ਆ। ਆਪਾਂ ਇਹਨੂੰ ਪੰਜਾਬ ਆਰਮਡ ਪੁਲਿਸ ਤਾਂ ਕਹਿੰਦੇ ਕਿਉਂਕਿ ਡਿਸਟ੍ਰਿਕਟ ਪੁਲਿਸ ਦੀ ਇਹ ਬੈਕਅਪ ਫੋਰਸ, ਇਹਨੂੰ ਆਪਾਂ ਹਥਿਆਰਬੰਦ ਪੁਲਿਸ ਕਹਿੰਦੇ ਆ, ਠੀਕ ਆ ਜੀ। ਇਹਦੇ ਵਿੱਚ ਕਾਫੀ ਸਾਰੀਆਂ ਅੱਗੇ ਬਟਾਲੀਅਨਸ, ਜਿੱਦਾਂ ਕਿ ਆਰਮੀ ਦੇ ਵਿੱਚ ਬਟਾਲੀਅਨਸ ਹੁੰਦੀਆਂ ਨਾ, ਜਿੱਦਾਂ ਕਿ ਸਿੱਖ ਰੈਜੀਮੈਂਟ ਹੋ ਗਈ, ਠੀਕ ਆ, ਆਪਣਾ ਡੋਗਰਾ ਰੈਜੀਮੈਂਟ ਹੋ ਗਈ, ਠੀਕ ਆ, ਤੇ ਜਾਂ ਆਪਾਂ ਕਹਿ ਦਈਏ ਜਿੱਦਾਂ ਰਾਜਪੂਤ ਰੈਜੀਮੈਂਟ ਹੋ ਗਈ। ਉਸੇ ਤਰ੍ਹਾਂ ਹੀ ਮਤਲਬ ਕਿ ਇਹ 'ਚ ਰੈਜੀਮੈਂਟ ਨਹੀਂ, ਚ ਬਟਾਲੀਅਨਸ ਹੁੰਦੀਆਂ, ਮਤਲਬ ਹੁੰਦੀਆਂ ਉਹ ਵੀ ਬਟਾਲੀਅਨਸ ਹੀ ਆ, ਉਹਨੂੰ ਯੂਨਿਟ ਕਹਿ ਦਿੱਤਾ ਜਾਂਦਾ ਤੇ ਇਹਨੂੰ ਮਤਲਬ ਕਿ ਆਪਣੇ ਨਾਰਮਲ ਬਟਾਲੀਅਨਸ ਜਾਂ ਯੂਨਿਟ ਕਿਹਾ ਜਾਂਦਾ, ਠੀਕ ਆ। ਤੇ ਜਿੱਦਾਂ ਕਿ ਹੁਣ ਤੁਹਾਨੂੰ ਵੀ ਕਈਆਂ ਨੂੰ, ਜਿੱਦਾਂ ਮੈਂ ਪਹਿਲਾਂ ਇਹ ਗੱਲ ਕਹੀ ਆ ਵੀ ਕਈ ਬੱਚਿਆਂ ਨੂੰ PPA Phillaur ਮਿਲਿਆ, ਠੀਕ ਆ, ਜਿਹੜਾ ਕਿ ਪੰਜਾਬ ਪੁਲਿਸ ਅਕੈਡਮੀ ਦਾ ਮੇਨ ਜਿਹੜਾ ਟ੍ਰੇਨਿੰਗ ਸੈਂਟਰ ਆ ਨਾ, ਆਪਣਾ ਵੱਡਾ ਅਕੈਡਮੀ ਜਿਹਨੂੰ ਆਪਾਂ ਯੂਨੀਵਰਸਿਟੀ ਕਹਿੰਦੇ ਆ, ਠੀਕ ਆ, ਉਹ ਯੂਨੀਵਰਸਿਟੀ ਆ ਪੰਜਾਬ ਪੁਲਿਸ ਅਕੈਡਮੀ, ਉੱਥੋਂ ਦਾ ਨੰਬਰ ਮਿਲਿਆ, ਬਹੁਤ ਵਧੀਆ ਗੱਲ ਆ। ਉੱਥੇ ਵੀ ਬਹੁਤ ਸੌਖੀ ਜੌਬ ਆ, ਠੀਕ ਹੈ, ਈਜ਼ੀ ਆ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਪਣਾ ਜਿੱਦਾਂ PAP ਦੀਆਂ ਬਟਾਲੀਅਨਸ ਨੇ, ਜਿਵੇਂ 75 ਹੋ ਗਿਆ, 80 ਹੋ ਗਈ, 27, 7, ਜਾਂ ਜਿੱਦਾਂ ਕਿ ਮਤਲਬ ਕਿ ਫਸਟ IRB, second IRB, 6 IRB, ਜਿੱਦਾਂ ਇੱਦਾਂ ਨੰਬਰ ਹੈਗੇ ਆ, ਤੇ first commando, second commando, third commando, ਠੀਕ ਆ। ਉਸ ਤੋਂ ਬਾਅਦ ਜਿਵੇਂ SSF ਹੋ ਗਿਆ, ARP ਹੋ ਗਿਆ, ਵੀ ਇਹਨਾਂ ਦੀਆਂ ਵਰਦੀਆਂ ਬਾਰੇ ਕਾਫੀ ਸਟੂਡੈਂਟਸ ਨੂੰ ਮਤਲਬ ਕਿ ਡਾਊਟ ਸੀਗਾ ਵੀ ਚਲੋ PAP ਦੀਆਂ ਸਰ ਤੁਸੀਂ ਕਹਿ ਦਿੰਦੇ ਹੋ ਕਿ ਜਿਹੜੀਆਂ ਨਾਰਮਲ PAP ਦੀਆਂ ਉਹ ਹੈ ਬਟਾਲੀਅਨਸ ਨੇ, ਉਹਨਾਂ ਦੀ ਜਿਹੜੀ ਖਾਕੀ ਵਰਦੀ ਆ, ਵੀ ਅਸੀਂ ਤਾਂ ਖਾਕੀ ਵਰਦੀ ਸੋਚ ਕੇ ਭਰਤੀ ਹੋਏ ਸੀ, ਵੀ ਹੁਣ ਸਾਡਾ ਕੀ ਬਣੂਗਾ, ਵੀ ਸਾਨੂੰ ਤਾਂ ਮਤਲਬ ਕਿ ਅਕੋਰਡਿੰਗ ਟੂ ਯੂਨਿਟ ਵਰਦੀ ਪਾਉਣੀ ਪਊਗੀ, ਵੀ ਸਾਨੂੰ ਦੱਸੋ। ਸਭ ਤੋਂ ਪਹਿਲਾਂ ਫਸਟ ਆਫ ਆਲ ਮੈਂ ਇਹ ਗੱਲ ਦੱਸਣੀ ਚਾਹੂੰਗਾ ਕਿ ਜਦੋਂ ਤੁਸੀਂ ਹੁਣ ਭਰਤੀ ਹੋਏ ਆ ਨਾ, ਖਾਕੀ ਵਰਦੀਆਂ ਸਾਰੇ ਜਣੇ ਸਵਾ ਲਓ, ਸਵਾ ਲਓ, ਮੇਰੇ ਵੱਲੋਂ ਫਾਈਨਲ ਆਹ ਚੀਜ਼ ਆ, ਠੀਕ ਆ। ਖਾਕੀ ਵਰਦੀ ਤੁਸੀਂ ਸਵਾਉਣੀ ਹੀ ਸਵਾਉਣੀ ਆ, ਪਰ ਆਰਮਡ ਵਾਲੀ ਸਵਾਉਣੀ ਆ ਤੁਸੀਂ। ਤੁਹਾਡੇ ਜਿਹੜਾ ਮਤਲਬ ਕਿ ਨਾ ਜੇ ਤੁਸੀਂ ਦੋ ਵਰਦੀਆਂ ਸਵਾਓਗੇ ਤਾਂ ਇੱਕ ਦੇ ਉੱਪਰ ਜਿਹੜਾ ਤੁਹਾਡਾ ਲੋਗੋ ਆ ਨਾ, ਜਿਵੇਂ ਆਹ ਲੋਗੋ ਆ, ਇਹ ਲੋਗੋ ਨਹੀਂ ਹੋਊਗਾ, ਉਹ ਲੋਗੋ ਹੋਊਗਾ ਜੀ ਆਰਮਡ ਦਾ। ਮੈਂ ਆਹ ਸ਼ੋਅ ਕਰ ਦੇਣਾ ਤੁਹਾਨੂੰ ਵੀ ਇਹ ਆਰਮਡ ਦਾ ਲੋਗੋ ਹੁੰਦਾ, ਠੀਕ ਆ। ਆਹ ਚੈੱਕ ਕਰ ਲਿਓ, ਠੀਕ ਹੈ ਜੀ। ਟ੍ਰੇਨਿੰਗ ਟਾਈਮ ਤੁਹਾਡਾ ਜਿਹੜਾ ਲੋਗੋ ਆ ਇਹੀ ਲੱਗਣਾ, ਠੀਕ ਹੈ ਜੀ। ਜਦੋਂ ਤੁਸੀਂ ਟ੍ਰੇਨਿੰਗ ਕਰਨੀ ਆ, ਚਾਹੇ ਤੁਸੀਂ RTC PAP complex Jalandhar ਕਰਦੇ ਹੋ ਜਿੱਥੇ ਤੁਹਾਡੇ ਟਰਾਇਲਸ ਹੋਏ ਸੀ, ਉਹ ਸਭ ਤੋਂ ਵੱਡਾ ਟ੍ਰੇਨਿੰਗ ਸੈਂਟਰ ਆ, ਹੈੱਡਕੁਆਟਰ ਆ RTC, recruit training centre PAP complex, Jalandhar Cantt, ਠੀਕ ਆ ਜੀ। ਉਸ ਤੋਂ ਬਾਅਦ ਟ੍ਰੇਨਿੰਗ ਸੈਂਟਰ ਹੈਗਾ ਜੀ ISTC Kapurthala, ਉਹ ਵੀ ਆਰਮਡ ਦਾ। ਫਿਰ ਹੈਗਾ ਜੀ PTC police training centre, Ladda Kothi, Sangrur, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਕਮਾਂਡੋ ਦਾ ਟ੍ਰੇਨਿੰਗ ਸੈਂਟਰ ਆ, ਕਮਾਂਡੋ ਦਾ ਹੈਗਾ CTC commando training centre Patiala, ਮਤਲਬ ਪਟਿਆਲਾ ਡਿਸਟ੍ਰਿਕਟ ਪੈਂਦੀ ਹੈ ਤੇ ਉਹ ਹੈਗਾ ਜੀ ਬਹਾਦਰਗੜ੍ਹ, ਠੀਕ ਹੈ, ਆਪਣੀ ਯੂਨੀਵਰਸਿਟੀ ਦੇ ਨਾਲ। ਕਈ ਬੱਚੇ ਜਿਹੜੇ ਪਟਿਆਲੇ ਦੇ ਹੋਣਗੇ, ਉਹਨਾਂ ਨੂੰ ਪਤਾ ਹੈਗਾ, ਠੀਕ ਹੈ ਜੀ। ਤਾਂ ਟ੍ਰੇਨਿੰਗ ਦੇ ਵਿੱਚ ਚਾਹੇ ਡਿਸਟ੍ਰਿਕਟ ਆ ਕੋਈ, ਚਾਹੇ ਆਰਮਡ ਆ, ਚਾਹੇ ਕੋਈ ਮਤਲਬ ਕਿ ਆਪਣਾ ਜਿਹੜੇ ਵੀ ਮਰਜ਼ੀ ਕੇਡਰ ਦਾ ਬੰਦਾ, ਜਿਹੜੇ ਮਰਜ਼ੀ ਕੇਡਰ ਦਾ ਬੰਦਾ, ਠੀਕ ਆ। ਮੈਂ ਚਾਹੇ ਪੈਰਾਮਿਲਟਰੀਜ਼ ਦੀ ਵੀ ਗੱਲ ਕਰਾਂ, ਪੈਰਾਮਿਲਟਰੀਜ਼ ਦਾ ਵੀ ਬੰਦਾ ਕੋਈ, ਜਿੱਦਾਂ BSF, CRPF, CISF, ਤਾਂ ਉਹਨਾਂ ਦੀ ਜਿਹੜੀ ਵਰਦੀ ਵੀ ਆ ਉਹ ਖਾਕੀ ਹੁੰਦੀ। ਹਾਂ, ਜ਼ਰੂਰ ਉਹਨਾਂ ਦੇ ਮਤਲਬ ਜੇਬਾਂ ਦੇ ਪੈਟਰਨ ਦਾ ਕੁਝ ਫਰਕ ਹੁੰਦਾਗਾ, ਪਰ ਆਪਣੇ ਜਿਹੜਾ ਪੰਜਾਬ ਪੁਲਿਸ ਦੀ ਆਪਾਂ ਗੱਲ ਕਰੀਏ ਤਾਂ ਜਿਹੜਾ ਤੁਹਾਡਾ ਸਾਰੀ ਤੁਹਾਡੀ ਵਰਦੀ ਆ ਨਾ, ਮਤਲਬ ਟ੍ਰੇਨਿੰਗ ਸੈਂਟਰ ਦੀ ਵਰਦੀ, ਉਹ ਖਾਕੀ ਆ, ਠੀਕ ਆ। ਤੁਸੀਂ ਖਾਕੀ ਵਰਦੀ ਪਾਉਣੀ ਆ। ਇਸ ਕਰਕੇ ਤੁਸੀਂ ਸਾਰੇ ਜਾਣੇ ਕਰੀਬ ਕਰੀਬ ਦੋ ਦੋ, ਮਤਲਬ ਕਿ ਜਿਵੇਂ ਦੋ ਵਰਦੀਆਂ ਸਵਾ ਲਓ, ਠੀਕ ਆ ਜੀ। ਤੇ ਇੱਕ ਨਾਲ ਸਵਾ ਲਿਓ ਤੁਸੀਂ ਠੰਡ ਵਾਲੀ ਵਰਦੀ। ਜਿਹੜੀ ਪਰੇਡ ਹੋਣੀ ਆ, ਪਰੇਡ ਹੋਣੀ ਆ ਜੀ ਠੰਡੀ ਵਰਦੀ ਦੇ ਵਿੱਚ, ਜਿਹਨੂੰ ਆਪਾਂ ਕਹਿ ਦਿੰਦੇ ਆ ਗਰਮੀ ਵਾਲੀ ਵਰਦੀ, ਠੀਕ ਆ। ਜਦੋਂ ਮੇਰੀਆਂ ਫੋਟੋ ਆ, ਤੁਸੀਂ ਚੈੱਕ ਕਰ ਲਓ ਵੀ ਇਹ ਗਰਮੀ ਵਾਲੀ ਵਰਦੀ ਆ ਤੇ ਜਿਹੜੀ ਆਹ ਵਾਲੀ ਫੋਟੋ ਆ, ਠੀਕ ਹੈ, ਜਿਹੜੀ ਮੈਂ ਹੁਣ ਸ਼ੋਅ ਕਰ ਰਿਹਾ ਤੁਹਾਨੂੰ, ਤੇ ਧਿਆਨ ਨਾਲ ਚੈੱਕ ਕਰ ਲਓ, ਇਹ ਹੈਗੀ ਹੈ ਜੀ ਗਰਮ ਵਰਦੀ, ਜਿਹਨੂੰ ਕਿ ਆਪਾਂ ਮਹਿਕਮੇ ਦੀ ਭਾਸ਼ਾ 'ਚ ਕਹਿੰਦੇ ਆ ਅੰਗੋਲਾ ਡਰੈਸ, ਅੰਗੋਲਾ ਸ਼ਰਟ ਕਹਿੰਦੇ ਆ, ਠੀਕ ਆ। ਤੇ ਇਹ ਥੋੜੀ ਜੀ ਮੋਟੀ ਹੁੰਦੀ, ਮਤਲਬ ਗੂੜ੍ਹੀ ਹੁੰਦੀ ਹੈ ਇਹਦੀ ਸ਼ਰਟ, ਜਿਹੜੀ ਮਹਿੰਦੀ ਕਲਰ ਦਾ ਮਤਲਬ ਹੁੰਦਾ। ਤੇ ਜਿਹੜੀ ਆਪਣੀ ਨਾਰਮਲ ਠੰਡੀ ਵਰਦੀ ਹੁੰਦੀ ਆ, ਤੇ ਉਹ ਹੁੰਦੀ ਆਪਣੀ ਸਾਰੀ ਸੇਮ ਕਲਰ ਦੀ, ਮਤਲਬ ਪੈਂਟ ਵੀ ਤੇ ਸ਼ਰਟ ਵੀ ਸੇਮ ਕੱਪੜਾ, ਠੀਕ ਆ। ਤਾਂ ਟ੍ਰੇਨਿੰਗ ਜਦੋਂ ਤੁਸੀਂ ਕਰਨੀ, ਟ੍ਰੇਨਿੰਗ ਤੇ ਜਾਣਾ ਹੁਣ ਤੁਸੀਂ, ਕਿਉਂਕਿ ਥੋੜਾ ਟਾਈਮ ਰੁਕੋਗੇ ਤੁਸੀਂ ਪੁਲਿਸ ਲਾਈਨਾਂ ਦੇ ਵਿੱਚ ਜਾਂ ਆਪਦੀ ਬਟਾਲੀਅਨਸ ਦੇ ਵਿੱਚ, ਉਸ ਤੋਂ ਬਾਅਦ ਤੁਹਾਨੂੰ ਜਿਹੜਾ ਉਹ ਟ੍ਰੇਨਿੰਗ ਸੈਂਟਰਾਂ 'ਤੇ ਭੇਜ ਦਿੱਤਾ ਜਾਊਗਾ ਤੇ ਤੁਸੀਂ ਜਿਹੜੀ ਵਰਦੀਆਂ ਉੱਥੇ ਠੰਡੀ ਵਰਦੀ ਪਾਉਣੀ, ਚਾਹੇ ਮਤਲਬ ਸਿਆਲ ਆ ਚਾਹੇ ਗਰਮੀ ਆ, ਠੀਕ ਆ ਜੀ। ਤੇ ਤੁਸੀਂ ਇਹ ਦੋ ਦੋ ਜਿਹੜੀਆਂ ਹੈਗੀਆਂ ਵਰਦੀਆਂ ਵਧੀਆ ਕੁਆਲਿਟੀ ਦੀਆਂ, ਘੈਂਟ ਕੁਆਲਿਟੀ, ਠੀਕ ਆ, ਵਰਦੀਆਂ ਸਵਾ ਲਓ, ਕਿਉਂਕਿ ਡਿਊਟੀਆਂ ਬਾਹਰ ਅੰਦਰ ਪੈਂਦੀਆਂ ਰਹਿੰਦੀਆਂ, ਫਿਰ ਅੱਗੇ ਸਿਆਲ ਆ ਗਿਆ, ਠੀਕ ਹੈ। ਇਸ ਕਰਕੇ ਜਿਹੜੀ ਤੁਸੀਂ ਹੈਗੀ ਆ ਇੱਕ ਗਰਮ ਵਰਦੀ ਵੀ ਸਵਾ ਲਓ। ਤੇ ਜੇਕਰ ਚਲੋ ਕੋਈ ਜਿਹਦਾ ਬਜਟ ਇੰਨਾ ਹੈ ਨਹੀਂਗਾ, ਉਹ ਇੱਕ ਠੰਡੀ ਵਰਦੀ ਸਵਾ ਲਵੇ ਤੇ ਇੱਕ ਗਰਮ ਵਰਦੀ ਸਵਾ ਲਵੇ। ਤੇ ਵਰਦੀ ਵਧੀਆ ਕੁਆਲਿਟੀ ਦੀ ਸਵਾਉਣੀ, ਇਹ ਨਾ ਹੋਵੇ ਕਿ ਤੁਸੀਂ ਜਲੂਸ ਜਿਹਾ ਕੱਢ ਲਵੋ। ਤਾਂ ਬਾਕੀ ਚਲੋ ਤੁਸੀਂ ਸਾਰੇ ਜਾਣੇ ਸਟੈਂਡਰਡ ਰੱਖਦੇ ਹੋ ਪੂਰਾ, ਠੀਕ ਆ, ਸਿਆਣੇ ਹੋ, ਵਧੀਆ ਵਰਦੀ ਸਵਾਓਗੇ, ਕਿਉਂਕਿ ਤੁਹਾਡੇ 'ਚ ਵਰਦੀ ਪਾਉਣ ਦਾ ਕਰੇਜ਼ ਆ, ਜਨੂੰਨ ਆ, ਠੀਕ ਆ, ਤੁਸੀਂ ਵਰਦੀ ਲਈ ਭਰਤੀ ਹੋਏ ਹੋ। ਤੇ ਉਸ ਤੋਂ ਬਾਅਦ ਜੇ ਆਪਾਂ ਨਾਰਮਲ ਗੱਲ ਕਰੀਏ, ਠੀਕ ਆ, ਵੀ ਜਦੋਂ ਤੁਸੀਂ ਟ੍ਰੇਨਿੰਗ ਪਾਸ ਹੋ ਗਏ, ਸਪੋਜ਼ ਕਰੋ ਤੁਸੀਂ ਟ੍ਰੇਨਿੰਗ ਪਾਸ ਹੋ ਗਏ, ਉਸ ਤੋਂ ਬਾਅਦ ਤੁਸੀਂ ਜਾਣਾ ਜੀ ਆਪੋ ਆਪਣੀ ਬਟਾਲੀਅਨ ਦੇ ਵਿੱਚ, ਠੀਕ ਆ। ਬਟਾਲੀਅਨ 'ਚ ਪਹੁੰਚ ਕੇ, ਠੀਕ ਆ, ਤੁਸੀਂ ਉੱਥੇ ਵੀ ਖਾਕੀ ਵਰਦੀ ਹੀ ਪਾਉਣੀ ਆ। ਇੱਕ ਵਾਰ ਖਾਕੀ ਵਰਦੀ ਪਾਉਣੀ ਜਾ ਕੇ ਨਹੀਂ ਤੁਸੀਂ ਇੱਦਾਂ ਕਿ ਕਮਾਂਡੋ ਦੀ ਜੇਕਰ ਤੁਸੀਂ ਕਹਿ ਦੋ ਕਿ ਕਮਾਂਡੋ ਦੀ ਬਲੈਕ ਆ ਜੀ, ਫਿਰ ਤੁਹਾਨੂੰ ਬਲੈਕ ਪਾਉਣੀ ਪਊਗੀ, ਨਹੀਂ। ਜਦੋਂ ਤੁਸੀਂ ਟ੍ਰੇਨਿੰਗ ਤੋਂ ਪਾਸ ਹੋ ਕੇ ਆਪਣੀ ਆਪਣੀ ਬਟਾਲੀਅਨ ਜਾਣਾਗਾ, ਫਿਰ ਉਹਨਾਂ ਨੇ ਤੁਹਾਨੂੰ ਦੱਸਣਾ ਵੀ ਤੁਹਾਨੂੰ ਕਿੱਥੇ ਲਾਇਆ ਗਿਆ ਸੀ, ਜਾਂ ਤੁਹਾਨੂੰ ਗਨਮੈਨ ਲਾਉਂਦੇ ਆ ਜਾਂ ਕੋਈ ਆਫਿਸ ਦੇ ਵਿੱਚ ਜਾਂ ਜੋ ਵੀ ਆ, ਠੀਕ ਆ, ਤੇ ਉਹਦੇ ਅਕੋਰਡਿੰਗ ਤੁਸੀਂ ਵਰਦੀ ਪਾਉਣੀ। ਹਾਂ, ਇੱਕ ਚੀਜ਼ ਹੋਰ ਮੈਂ ਦੱਸਣੀ ਚਾਹੂੰਗਾ, ਤੇ ਹੁਣ ਆਪਾਂ ਗੱਲ ਕਰਦੇ ਹਾਂ ਇੱਕ ਸੀਕੁਐਂਸ ਵਾਈਜ਼ ਵੀ ਜਿੱਦਾਂ ਕਿ PAP ਤੇ PPA, Punjab armed police ਦੀ ਜਿਹੜੀ ਮਤਲਬ ਕਿ ਨਾਰਮਲ ਬਟਾਲੀਅਨਸ ਹੈਗੀਆਂ, ਠੀਕ ਆ, ਉਹ ਹੈਗੀਆਂ ਜੀ ਜਲੰਧਰ ਦੇ ਵਿੱਚ, ਠੀਕ ਹੈ ਜੀ। ਚਾਰ ਬਟਾਲੀਅਨਸ ਇੱਥੇ ਨੇ ਤੇ ਇਹ ਇੱਕ ਦੋ ਬਾਹਰ ਵੀ ਹੈਗੀਆਂ ਨੇ, ਠੀਕ ਆ। ਜਿੱਦਾਂ ਕਿ 9 ਬਟਾਲੀਅਨ ਹੋ ਗਈ ਆਪਣੀ, ਅੰਮ੍ਰਿਤਸਰ ਹੋ ਗਈ, ਤੇ ਇਹ ਮਤਲਬ ਖਾਕੀ ਵਰਦੀ ਹੀ ਪਾਉਂਦੇ ਆ, ਠੀਕ ਹੈ ਜੀ। ਆਫਟਰ ਟ੍ਰੇਨਿੰਗ ਤੁਸੀਂ ਜਿਹੜਾ ਆਪਣਾ ਲੋਗੋ ਹੈਗਾ, ਤਾਂ ਇਹ ਤੁਸੀਂ ਲੋਗੋ ਆ ਉਹ ਡਿਸਟ੍ਰਿਕਟ ਕੇਡਰ ਵਾਲਾ ਲਾ ਸਕਦੇ ਹੋ। ਮਤਲਬ ਲੋਗੋ ਪੰਜਾਬ ਪੁਲਿਸ ਦਾ ਹੀ ਆ, ਪਰ ਟ੍ਰੇਨਿੰਗ ਸੈਂਟਰ ਵਿੱਚ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ, ਉਹ ਆਪਣਾ ਜਿਹੜਾ ਉਹ ਨੀਲਾ ਤੇ ਜਿਹੜਾ ਪੀਲਾ ਲੋਗੋ ਹੁੰਦਾ, ਉਹੀ ਲਾ ਸਕਦੇ ਹੋ, ਠੀਕ ਹੈ ਜੀ। ਤੇ PPA ਤੇ PAP ਦੀਆਂ ਜਿਹੜੀਆਂ ਵਰਦੀਆਂ ਉਹ ਖਾਕੀ ਆ ਜੀ, ਠੀਕ ਆ। ਤੇ IRB ਦੀ ਵਰਦੀ ਵੀ ਖਾਕੀ ਆ। ਕਈ ਬੱਚਿਆਂ ਨੂੰ ਬੜਾ ਡਾਊਟ ਸੀਗਾ ਕਿ IRB ਦੀ ਵਰਦੀ ਬਾਰੇ ਦੱਸੋ ਸਾਨੂੰ ਵੀ IRB ਦੀ ਵਰਦੀ ਜੀ ਕਿਹੜੀ ਹੁੰਦੀ ਆ, ਤਾਂ IRB ਦੀ ਵਰਦੀ ਵੀ ਖਾਕੀ ਆ ਜੀ, ਠੀਕ ਆ। ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਜੀ ਕਮਾਂਡੋ ਦੀ। ਕਮਾਂਡੋ ਦੇ ਵਿੱਚ ਬਲੈਕ ਵੀ ਆ ਤੇ ਖਾਕੀ ਵੀ ਆ, ਠੀਕ ਆ। ਤਾਂ ਮੈਂ ਕਮਾਂਡੋ ਵਾਲੇ ਮੁੰਡੇ ਨਾਲ ਗੱਲ ਕੀਤੀ ਜਿਹੜਾ ਕਿ ਮੇਰੇ ਨਾਲ ਦਾ ਭਰਤੀ ਆ, ਆਰਮਡ ਪੁਲਿਸ ਦੇ ਵਿੱਚ ਆ, ਇਸ ਟਾਈਮ SSF ਦੇ ਵਿੱਚ ਆ, ਬਟ ਉਹਦਾ ਨੰਬਰ ਕਮਾਂਡੋ ਦਾ, ਠੀਕ ਆ। ਤੇ ਉਹਨੇ ਮੈਨੂੰ ਦੱਸਿਆ, ਕਹਿੰਦਾ ਬਾਈ ਵੀ ਮੈਂ ਅੱਜ ਤੱਕ ਕਹਿੰਦਾ ਆਪਣਾ ਕਾਲੀ ਵਰਦੀ ਨਹੀਂ ਪਾਈ, ਕਹਿੰਦਾ ਅੱਜ ਤੱਕ। ਕਹਿੰਦਾ ਮੈਂ ਅੱਜ ਤੱਕ ਕਾਲੀ ਵਰਦੀ ਕਿਉਂ ਨਹੀਂ ਪਾਈ? ਕਿਉਂਕਿ ਕਹਿੰਦਾ ਮੈਂ ਹਜੇ ਕਮਾਂਡੋ ਕੋਰਸ ਕਰਨ ਜਾਣਾ, ਠੀਕ ਆ, ਤੇ ਕਮਾਂਡੋ ਕੋਰਸ ਕਰਨ ਤੋਂ ਬਾਅਦ ਹੀ ਮੈਂ ਮਤਲਬ ਇਹ ਚੀਜ਼ ਪਾਉਂਗਾ। ਤੇ ਵੈਸੇ ਕਹਿੰਦਾ ਵੀ ਸਾਡੇ ਇਹ ਚੀਜ਼ ਹੈਗੀ ਵੀ ਜਿਹਨੇ ਕਾਲੀ ਵਰਦੀ ਪਾਉਣੀ ਕਾਲੀ ਪਾ ਲਵੇ, ਜਿਹਨੇ ਖਾਕੀ ਵਰਦੀ ਪਾਉਣੀ ਆ ਖਾਕੀ ਪਾ ਲਵੇ, ਤੇ ਖਾਕੀ ਹੀ ਜਿਹੜੀ ਤੁਹਾਡੀ ਉਹ ਪੱਗ ਹੋਊਗੀ, ਠੀਕ ਆ। ਤਾਂ ਇਹ ਚੀਜ਼ ਵੀ ਜਿਹੜੀ ਤੁਹਾਡੀ ਉਹ ਤੁਹਾਨੂੰ ਕਲੀਅਰ ਹੋ ਗਈ ਆ। ਤੇ ਉਸ ਤੋਂ ਬਾਅਦ ਗੱਲ ਕਰਦੇ ਆਪਾਂ ARP ਦੀ। ਤਾਂ ARP ਦੇ ਵਿੱਚ ਜਿਹੜੇ ਬੰਦੇ ਕੱਢੇ ਜਾਂਦੇ ਆ, ਉਹ ਸਾਰੀਆਂ ਬਟਾਲੀਅਨਸ ਦੇ ਵਿੱਚੋਂ, ਜਿੱਦਾਂ ਕਿ SSF ਦੇ ਵਿੱਚ ਬੰਦੇ ਗਏ ਨਾ, SSF ਅਤੇ ARP ਸੜਕ ਸੁਰੱਖਿਆ ਫੋਰਸ, ਉਹਨਾਂ ਦੀ ਵਰਦੀ ਅਲੱਗ ਆ। ਤਾਂ ਉਹਨਾਂ ਨੂੰ ਵੀ ਮਤਲਬ ਕਿ ਸਾਰੀਆਂ ਜਿੱਦਾਂ ਕਿ ਕਮਾਂਡੋ ਚ ਵੀ ਕੁਝ ਮੁੰਡੇ ਕੁੜੀਆਂ ਲੈ ਲਏ, ਕੁਝ ਮੁੰਡੇ ਕੁੜੀਆਂ PAP ਚ ਲੈ ਲਏ, ਕੁਝ ਮੁੰਡੇ ਕੁੜੀਆਂ IRB ਚ ਲੈ ਲਏ। ਉਹ ਇੱਕ ਜਿਵੇਂ ਕਹਿ ਕੇ ਨਾ ਵੀ ਜਿਵੇਂ ਕਿ ਸਾਰੇ ਸੈਕਸ਼ਨ ਆ, ਜਿਵੇਂ ਕਿ ਪੰਜ ਸੈਕਸ਼ਨ ਆ A B C D E, ਪੰਜ ਸੈਕਸ਼ਨਾਂ ਵਿੱਚੋਂ 10-10 ਬੰਦੇ ਕੱਢ ਲਏ, ਹਨਾ। ਜਿੱਦਾਂ ਕਿ 100-100 ਬੰਦਾ ਸੀਗਾ ਇੱਕ ਸੈਕਸ਼ਨ ਦੇ ਵਿੱਚ, ਤੇ ਵੀ 50 ਬੰਦੇ ਆਪਾਂ ਨੂੰ ਚਾਹੀਦੇ, ਵੀ ਇੱਕ ਸਪੈਸ਼ਲ ਟੀਮ ਜੀ ਬਣਾਉਣੀ ਆਪਾਂ, ਤੇ ਵੀ A section ਦੇ ਵਿੱਚ ਵੀ 10 ਬੰਦੇ ਦਿਓ ਜੀ, B ਚ ਵੀ 10 ਬੰਦੇ ਦਿਓ, ਤੇ ਇਦਾਂ ਕਰਕੇ ਸਾਨੂੰ 50 ਬੰਦੇ ਕਰ ਦਿਓ ਪੂਰੇ, ਠੀਕ ਆ। ਇਸੇ ਤਰ੍ਹਾਂ ਜਿਹੜੀ ਹਰੇਕ ਮਤਲਬ ਬਟਾਲੀਅਨ ਦੇ ਵਿੱਚੋਂ ਕੁਝ ਬੰਦੇ ਲੈ ਕੇ, ਮੁੰਡੇ ਕੁੜੀਆਂ ਲੈ ਕੇ ARP ਦੀ ਟੀਮ ਬਣਾਈ ਗਈ ਆ, ਤੇ ਸਾਡੇ ਵਾਰੀ ਜਿਹੜੀ ਆ ਉਹ SSF ਦੀ ਜਿਹੜੀ ਉਹ ਟੀਮ ਬਣਾਈ ਗਈ ਆ। ਤਾਂ ਇਹ ਚੀਜ਼ ਨਹੀਂ ਕਿ ਤੁਸੀਂ ਮਤਲਬ ਕਿ ਚਲੋ ਵੀ ਜੇਕਰ ਕਮਾਂਡੋ ਜਾਂ ਤਾਂ ਤੁਹਾਡਾ SSF 'ਚ ਨਾਮ ਨਹੀਂ ਪੈ ਸਕਦਾ, ਜੇਕਰ ਤੁਸੀਂ IRB ਚੋਂ ਜਾਂ ਕਿਸੇ ਮਤਲਬ ਕਿ ਆਪਣਾ ਹੈ ਕਿ ਤੁਸੀਂ ਬਟਾਲੀਅਨ 'ਚ ਤੁਹਾਡਾ ਜਿਹੜਾ ਨਾਮ ਆ ਉਹ ਕਿਸੇ ਹੋਰ ਵਿੰਗ 'ਚ ਨਹੀਂ ਜਾ ਸਕਦਾ। ਇਹ ਜਿਹੜੇ ਸਾਰੇ ਵਿੰਗ ਆ, ਇਹ ਆਰਮਡ ਕੇਡਰ ਦੇ ਨੇ, ਤੇ ਆਰਮਡ ਕੇਡਰ ਦੀਆਂ ਬਟਾਲੀਅਨਸ ਦੇ ਵਿੱਚੋਂ ਹੀ ਕੁਝ ਬੰਦੇ ਰੈਂਡਮਲੀ ਚੱਕ ਕੇ ਜਾਂ ਵਿਲਿੰਗ ਚੱਕ ਕੇ ਬੰਦੇ ਜਿਹੜੇ ਆ ਉਹ ਮਤਲਬ ਕਿ ਕੋਈ ਟੀਮ ਬਣਾਈ ਜਾਂਦੀ, ਜਿੱਦਾਂ ਕਿ ਐਂਟੀ ਰਾਇਟ ਪੁਲਿਸ ਹੈ ਨਾ, ਜਿੱਦਾਂ ਕਿ ਧਰਨਾ ਭਜਾਉਣ ਵਾਲੀ ਪੁਲਿਸ, ਠੀਕ ਆ। ਤੇ SSF ਜਿੱਦਾਂ ਕਿ ਤੁਹਾਨੂੰ ਪਤਾ ਸੜਕ ਸੁਰੱਖਿਆ ਫੋਰਸ। ਤੇ ਇਹਨਾਂ ਦੀਆਂ ਵਰਦੀਆਂ ਮਤਲਬ ਇਹਨਾਂ ਕੋਲ ਖਾਕੀ ਵਰਦੀਆਂ ਵੀ ਹੈ, ਜਦ ਕਿ ਇਹਨਾਂ 'ਚ ਜੇਕਰ ਪਰੇਡ 'ਚ ਨਾਮ ਪੈਂਦਾ ਤਾਂ ਇਹ ਇਹੀ ਵਰਦੀ ਪਾ ਕੇ ਜਾਣਗੇ। ਜੇਕਰ ਕਿਸੇ ਸੀਨੀਅਰ ਅਫਸਰ ਨੂੰ ਮਿਲਣਾ, ਠੀਕ ਆ, ਕੋਈ ਮਤਲਬ ਕਿ ਆਪਣੇ SSP ਸਾਹਿਬ ਨੂੰ ਮਿਲਣਾ ਜਾ ਕੇ ਜਾਂ DSP ਨੂੰ ਮਿਲਣਾ, ਤਾਂ ਬਹੁਤ ਰੇਅਰ ਚਾਂਸ ਆ ਕਿ ਆਪਣੀ ਹੀ ਵਰਦੀ ਪਾ ਕੇ ਜਾਣ। ਇਹ ਇਹਨਾਂ ਨੂੰ ਮਤਲਬ ਪੂਰੀ ਪ੍ਰੋਪਰ ਖਾਕੀ ਵਰਦੀ ਪਾ ਕੇ ਜਿਹੜਾ ਉਹ ਪੇਸ਼ ਹੋਣਾ ਪੈਂਦਾ, ਜਿੰਨਾ ਕਿ ਮਤਲਬ ਕਿ ਕੋਈ ਛੁੱਟੀ ਲੈਣੀ ਜਾਂ ਕੋਈ ਮਤਲਬ ਜੋ ਵੀ ਹੈਗਾ, ਠੀਕ ਆ। ਜਦੋਂ ਪੇਸ਼ੀ ਹੁੰਦੀ ਅਫਸਰ ਦੇ ਸਾਹਮਣੇ, ਉਦੋਂ ਆਪਾਂ ਖਾਕੀ ਵਰਦੀ ਹੀ ਪਾ ਕੇ ਜਾਣਾ ਹੁੰਦਾ, ਠੀਕ ਆ ਜੀ।
ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ SPU ਦੀ, ਸਪੈਸ਼ਲ ਪ੍ਰੋਟੈਕਸ਼ਨ ਯੂਨਿਟ ਦੇ ਵਿੱਚ। ਤੇ 2016 ਚ ਜਿਹੜੀਆਂ ਪੋਸਟਾਂ ਆਈਆਂ ਸੀਗੀਆਂ ਡਾਇਰੈਕਟ, ਤੇ ਨਹੀਂ ਤਾਂ ਉੱਦਾਂ ਮਤਲਬ ਕਿ ਜਿਹੜੇ 6 ਫੁੱਟ ਮੁੰਡੇ ਹੁੰਦੇ ਆ ਜਾਂ 6 ਪਲੱਸ ਹੁੰਦੇ ਆ, ਤੇ ਉਹਨਾਂ ਨੂੰ ਮਤਲਬ ਕਿ ਇੱਕ ਕੱਢ ਲਿਆ ਜਾਂਦਾ, ਠੀਕ ਆ। ਤੇ ਬਟ ਇਹਦੇ ਵਿੱਚ ਜਿਹੜੇ ਮੁੰਡੇ ਹੈਗੇ, ਉਹ ਮੋਸਟਲੀ ਇੱਕ ਹਲਕਾ ਨੀਲਾ ਜਾਂ ਗ੍ਰੇ ਸੂਟ ਆਪਣਾ ਹੁੰਦਾ, ਹਲਕਾ ਨੀਲਾ ਜਾਂ ਗ੍ਰੇ ਹੁੰਦਾ, ਤੇ ਉਹ ਮਤਲਬ ਕਿ ਸਫਾਰੀ ਸੂਟ ਪਾਉਂਦੇ ਆ, ਜਿਹੜਾ ਕਿ ਸੀਐਮ ਦੇ ਨਾਲ ਹੀ ਚੱਲਦਾ ਜਾਂ ਸੀਐਮ ਦੀ ਕੋਠੀ ਰਹਿੰਦੇ ਆ ਜਿੱਥੇ ਸੀਐਮ ਨੇ ਜਾਣਾ ਹੁੰਦਾ। ਤਾਂ ਉਹ ਮਤਲਬ ਕਿ ਇੱਕ ਸੀਐਮ ਦੀ ਸਪੈਸ਼ਲ ਪ੍ਰੋਟੈਕਸ਼ਨ ਯੂਨਿਟ ਮਤਲਬ ਟੀਮ ਹੁੰਦੀ ਹੈ, ਜੋ ਕਿ ਉਹਨਾਂ ਦੇ ਨਾਲ ਹੀ ਚੱਲਦੀ ਆ। ਤੇ ਇਹ ਸਾਰੀਆਂ ਮਤਲਬ ਵਰਦੀਆਂ ਦਾ ਵੇਰਵਾ ਸੀਗਾ, ਠੀਕ ਆ। ਮੈਂ ਫਿਰ ਸਾਰਾ ਕੁਝ ਤੁਹਾਨੂੰ ਡਿਟੇਲ ਦੇ ਵਿੱਚ ਦੱਸਤਾ ਹੈਗਾ, ਮਤਲਬ ਸ਼ੁਰੂ ਤੋਂ ਲੈ ਕੇ ਐਂਡ ਤੱਕ। ਜੇਕਰ ਫਿਰ ਵੀ ਕਿਸੇ ਦਾ ਡਾਊਟ ਹੋਇਆ ਕੋਈ ਵੀ, ਵੈਸੇ ਡਾਊਟ ਰਿਹਾ ਨਹੀਂ ਹੋਣਾ ਕਿਸੇ ਦਾ। ਤੇ ਜੇਕਰ ਤੁਸੀਂ ਮੇਰੇ ਵਰਦੀ ਪਾਈ ਦੀ ਗੱਲ ਕਰਦੇ ਹੋ, ਤਾਂ ਇਹ ਵਰਦੀ ਇਦਾਂ ਦੀ ਹੁੰਦੀ ਹੈ ਕਿ ਅਸੀਂ ਡਿਸਟ੍ਰਿਕਟ ਵਾਲੇ ਮੁੰਡੇ ਵੀ ਪਾਉਂਦੇ ਆ ਤੇ ਆਰਮਡ ਵਾਲੇ ਮੁੰਡੇ ਵੀ ਪਾਉਂਦੇ। ਇਹ ਜਦੋਂ ਆਪਾਂ ਕਿਸੇ ਨਾਲ ਗਨਮੈਨ ਚੜ੍ਹਦੇ ਆ ਨਾ, ਠੀਕ ਆ, ਤਾਂ ਗਨਮੈਨ ਮਤਲਬ ਕਿ ਇਹ ਵਰਦੀ ਜਾਂ ਪੀਐਸਓ ਹੁੰਦੇ, ਠੀਕ ਆ, ਤਾਂ ਉਹ ਇਹ ਵਰਦੀ ਪਾਉਂਦੇ ਆ, ਠੀਕ ਆ ਜੀ। ਤੇ ਨਾਰਮਲ ਜਿਹੜੀ ਆਪਾਂ ਵਰਦੀ ਪਾਉਣੀ ਆ, ਉਹ ਖਾਕੀ ਪਾਉਣੀ ਆ, ਠੀਕ ਆ। ਤੇ ਅਕੋਰਡਿੰਗ ਟੂ ਜਿਹੜਾ ਮੈਂ ਤੁਹਾਨੂੰ SSF ਤੇ ARP ਦੱਸਿਆ, ਉਹ ਮਤਲਬ ਵਿੰਗ ਦੇ ਹਿਸਾਬ ਨਾਲ ਪਾਉਣੀ ਆ। ਤੇ ਉਮੀਦ ਕਰਦਾ ਤੁਹਾਨੂੰ ਇਹ ਸਾਰੀ ਵੀਡੀਓ ਤੁਸੀਂ ਧਿਆਨ ਨਾਲ ਦੇਖਿਓ, ਤੁਹਾਨੂੰ ਜਿਹੜੀ ਸਮਝ ਲੱਗ ਗਈ ਹੋਊਗੀ ਅਸਲ ਦੇ ਵਿੱਚ ਜਿਹੜਾ ਫੰਡਾ ਕੀ ਹੁੰਦਾ, ਠੀਕ ਆ ਜੀ, ਇਹਨਾਂ ਮਤਲਬ ਕਿ ਅਕੋਰਡਿੰਗ ਟੂ ਬਟਾਲੀਅਨਸ ਤੇ ਵਿੰਗਸ ਦਾ, ਠੀਕ ਆ। ਤੇ ਇਸੇ ਤਰ੍ਹਾਂ ਚੈਨਲ ਨਾਲ ਜੁੜੇ ਰਹੋ, ਵੀਡੀਓ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਤੇ ਆਉਣ ਵਾਲੇ ਦਿਨ ਵਿੱਚ ਆਪਣੇ ਜਿਹੜੇ ਹੋਰ ਟੌਪਿਕਸ ਕਲੀਅਰ ਕਰੋ, ਆਪਣੇ ਟੌਪਿਕ ਦੱਸਦੇ ਰਹੋ, ਤੇ ਮੈਂ ਉਹਨਾਂ ਤੇ ਵੀਡੀਓ ਜਿਹੜਾ ਉਹ ਤੁਹਾਨੂੰ ਬਣਾ ਕੇ ਦਿੰਦਾ ਰਹੂੰਗਾ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।